ਅਰੇ ਹੋ ਜਾ ਮੇਰੇ ਘਰੋਂ,
ਰੋਟੀ ਬਣਾਉਣੀ ਅਸੀਂ।
ਫੜ ਫੜ ਦੂੰ। ਕਿਹੜਾ ਸਰੀਰ ਕੰਮ ਕਰਦਾ ਹੈ। ਓ ਬੱਚੇ, ਉਹ ਖੜਾ ਹੋਣਾ ਆ ਜਾਓ, ਉਹਨਾਂ ਨੂੰ ਤਿਆਰ ਹੋ ਜਾਣਗੇ।
ਕਿੰਨਾਂ ਨੂੰ?
ਦਿਨ ਤੱਕ ਕਿੱਦਾਂ ਚੜ ਕੇ ਜੱਥੇ ਨੂੰ ਜਾਣਾ ਨਹੀਂ ਬਰਾਤ ਬਰੂਤ ਲੈ ਕੇ।
ਉਹ ਤਾਂ ਲੈ ਗਏ ਬਰਾਤ ਚੜਾ ਕੇ, ਤੂੰ ਕਿੱਥੇ ਸੀ?
ਉਹਦੀ ਨਾ ਪਕਾਈ ਮਾਰੀ ਜਾਇਆ ਕਰ, ਉਹਨੂੰ ਠਾ ਮੇਰੇ ਪੁੱਤ ਨੂੰ।
ਕਮਾਲ ਹੋਈ ਪਈ, ਟਾਈਮ ਤਾਂ ਦੇਖ ਲੈ ਕਿੰਨਾ ਹੋ ਰਿਹਾ। ਟਾਈਮ ਹੈ ਹੁਣ ਕੋਈ ਉੱਠਣ ਦਾ? ਘੱਟ ਪੀ ਲੈਂਦਾ ਮੂੰਹ ਤੇ ਰਾਤ।
ਫਿਰ ਕੀ ਹੋ ਗਿਆ ਜੇ ਪੀ ਲਈ, ਵਿਆਹ ਦਾ ਕੰਮ ਤੀ।
ਆਹੋ, ਵਿਆਹ ਦਾ ਕੰਮ ਤੀ। ਜਦੋਂ ਜਿਹਦੀ ਪੀ ਗਿਆ, ਜਿਨ੍ਹਾਂ ਨੇ ਬਰਾਬਰ ਬਹਿ ਕੇ ਪੀਂਦਾ ਤੀ, ਉਹ ਤਾਂ ਗੱਭਰੂ ਜ਼ਬਾਨ ਤੇ ਉਹਨਾਂ ਦੀ ਰੀਸ ਕਰੇਗਾ ਤੂੰ।
ਉਹਨੂੰ ਐ ਕਹੇ ਵੱਡੇ ਨੂੰ, ਵੱਡੇ ਨੂੰ ਕਹੇ, ਨਾਲੇ ਤਾਂ ਮੇਰੀ ਜੈਕਟ ਮੈਨੂੰ ਦੂਜੀ ਦੇ ਦੂ ਪਾਉਣ ਨੂੰ ਹੁਣ ਬਰਾਤ ਤੇ।
ਹੁਣ ਕੀ ਫਾਇਦਾ, ਹੁਣ ਤਾਂ ਜਾਕਟ ਪਾ ਚਾਹੇ ਨਾ ਪਾ, ਘਰੇ ਤਾਂ ਰਹਿ ਗਿਆ ਉਹ ਤਾਂ ਬਾਗੇ।
ਇਹਦਾ ਤਾਂ ਕੋਈ ਹੈ ਨਹੀਂ।
ਨਾ ਤੈਨੂੰ ਐ ਲੱਗਦਾ ਮੈਂ ਝੂਠ ਬੋਲਦੀ ਆ?
ਉਹ ਉੜਿਆ
ਮੰਨਦਾ ਕਿਉਂ ਨਹੀਂ? ਬਾਗੇ ਉਹ ਤਾਂ।
ਕਿੱਥੇ ਗਏ ਇਹ?
ਉਹ ਤਾਂ ਬਾਗੇ, ਉਹ ਤਾਂ ਬਾਗੇ,
ਹੈਂ? ਆਏ ਕਿ ਮੈਂ ਭਾਗ ਗਏ। ਬਾਬਲ ਦਾ ਫਰਜ਼ ਤਾਂ ਮੈਂ ਨਿਭਾਉਣਾ, ਬਾਬਲ ਤਾਂ ਮੈਂ ਆ, ਮੈਨੂੰ ਛੱਡ ਕੇ ਕਿ ਮੈਂ ਵਗ ਜਾਣਗਾ?
ਸਾਰੇ ਕਿਤੇ ਤਾਂ ਤੈਨੂੰ ਭਾਲ ਕੇ ਗਏ ਨੇ, ਜਦੋਂ ਤੂੰ ਨਹੀਂ ਥਿਆ ਫਿਰ ਬਰਾਤ ਤਾਂ ਚੜਾਉਣੀ ਤੀ।
ਜਾਨੂੰ ਮੈਂ ਇੱਥੇ ਤਾਂ ਪਿਆ ਨਹੀਂ ਰਿਆਲੇ।
ਉਹ ਤਾਂ ਉੱਠੇ ਹੀ ਨਹੀਂ।
ਲੈ ਦੇਖ ਲੈ,
ਮੇਰੇ ਕੋਲੇ ਗਿਆ ਕੋਈ?
ਲੈ ਸਾਨੂੰ ਕਿਹੜਾ ਸੁਪਨਾ ਆਉਂਦਾ ਵੀ ਤੂੰ ਤੂੜੀ ਵਾਲੇ ਚ ਪਏਗਾ?
ਗਿਆ ਮੇਰੇ ਕੋਲੇ ਕੋਈ?
ਦੱਸ ਕੇ ਪਿਆ ਤੀ ਰਾਤ ਦੀ ਰਾਤ ਨਹੀਂ, ਸਾਰੀ ਰਾਤ ਨਹੀਂ ਪਿਆ ਹੈਗਾ।
ਕਿਉਂ ਨਹੀਂ? ਤੈਨੂੰ ਉਦੋਂ ਸੁਪਨੇ ਆਉਂਦੇ ਨੇ ਸਾਰੀ ਰਾਤ ਦੀਆਂ, ਤੂੰ ਛੁਰੇ ਕਿੱਕਲੀਆਂ ਪਾ ਰੱਖੀਆਂ ਨੇ, ਉਦੋਂ ਤਾਂ ਤੈਨੂੰ ਪਤਾ ਨਹੀਂ ਲੱਗਿਆ।
ਤੇ ਖੁਸ਼ੀਆਂ ਦੇ ਦਿਨ ਨੇ, ਕਿੱਦਾਂ ਤੇ ਨੱਚੀ ਕਰਦੇ ਨੇ, ਪਰ ਹੁਣ ਕਿੱਦਾਂ ਤਾਂ ਪਾਈ ਜਾਂਦਾ ਗਾ, ਨਾਲੇ ਬੋਲੀਆਂ ਪੈ ਜਾਂਦੀਆਂ ਨੇ।
ਹਾਂ ਤਾਂ ਪਾਉਂਦਾ ਨਾਲੇ ਹੋਰ
ਲੈ ਕੇ ਰੋਟੀ ਖਾ ਲੈ।
ਰੱਖ ਦੇ ਜੀ ਬਾਬਲ ਨੂੰ ਛੱਡ ਕੇ
ਵੇ ਮੰਨਦਾ ਕਿਉਂ ਨਹੀਂ?
ਰੱਖ ਦੇ ਜੀ। ਅਰੇ ਹੋ ਜਾ ਮੇਰੇ ਘਰੋਂ,
ਰੋਟੀ ਬਣਾਉਣੀ ਅਸੀਂ।
ਫੜ ਫੜ ਦੂੰ ਮੈਂ।
ਮੈਂ ਤਵੀ ਤੇ ਨਾ ਚੜਦੀ ਤੱਤੀ ਆ।
ਉਹ ਕੀ ਕਰੀ ਜਾਂਦਾ ਕਰ ਤੂੰ? ਮੈਂ ਮੈਂ ਐਡਾ ਵੱਡਾ ਕਾਰਜ ਕਰਿਆ, ਮੈਂ ਫੁੱਦੂਆ ਮੈਂ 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 ਦਸ ਲੱਖ ਵਿਆਹ ਤੇ ਲਾਤਾ, ਮੈਨੂੰ ਲੜਨ ਨਹੀਂ ਲਗਾਏ ਬਾਬਲ ਨੂੰ।
ਉਹ ਤੂੰ ਤੈਨੂੰ ਤੈਨੂੰ ਲੱਭੀ ਕਿ ਕਿੱਥੇ ਸੀ ਤੂੰ? ਚੱਲ ਕੋਈ ਨਹੀਂ, ਹੁਣ ਤਾਂ
ਬਾਰੇ
ਉਹ ਚੱਲ ਕੋਈ ਨਾ।
ਉਹ ਨਹੀਂ, ਉਹ ਨਾ ਨਾ ਮਾਰੇਗਾ ਕਿਸੇ ਦੇ ਬੰਤ।
ਉਹ ਨਹੀਂ,
ਪੱਲੀ ਬਿਠਾ ਦੋ ਵਿਹੜੇ ਚ, ਪੱਲੀ ਬਿਠਾ, ਉਹਨਾਂ ਨੂੰ ਫੋਨ ਕਰ ਦੋ ਕਿ ਸਿੱਧੇ ਚ ਆ ਜਾਓ।
ਮੈਂ ਕਿਉਂ ਸੁੱਖੀ ਸੰਦੀ ਪੱਲੀ ਵਿਛਾਉਣੀ ਹੈ ਜਰਾ।
ਜੱਥੇ ਨੂੰ ਫੋਨ ਕਰ ਦੇ ਕਿ ਡੋਲੀ ਲੈ ਕੇ ਸਿੱਧੇ ਚ ਆ ਜਾਓ।
ਮੇਰੀ ਗੱਲ ਸੁਣ, ਮੇਰੀ ਸੁੱਖੀ ਸਾਂਦੀ ਤੂੰ ਕੀ ਜਲੂਸ ਕੱਢ। ਚੁੱਪ ਕਰ, ਇੱਧਰ ਹੋ ਜਾ ਖੜੇ। ਨੀ ਭੈਣੇ, ਭਾਈ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਖਾਣ ਲੈਂਦੀ ਇਹਨੂੰ।
ਇਹ ਤਾਂ ਵਿਚਾਰਾ ਮਾੜਾ ਹੈ, ਇਹਨੇ ਤਾਂ ਕੰਮੀ ਵਾਲਾ ਨਹੀਂ ਬਖਸ਼ਿਆ ਕਿ ਉਹਨਾਂ ਦੇ ਘਰੇ ਵੀ ਬੰਬ ਸਿੱਟਿਆ ਸੀ।
ਪਰੇ ਹੋ ਜਾਓ।
ਤੁਸੀਂ ਚੁੱਪ ਕਰ ਜਾਓ।
ਮੈਂ ਜੇ ਮੈਂ ਇੱਕ ਸਤਾਲੀ ਕੱਟ ਕੇ ਨਹੀਂ ਰਿਹਾ।
ਓਏ ਓਏ ਓ ਨਾ ਓਏ ਓਏ ਓ ਓ ਨਾ ਓ ਨਾ ਓਏ ਓ
ਇਹਨੂੰ ਮਾਮੀਆਂ
ਯਾਰ, ਕੀ ਹੋਇਆ?
ਇਹਨੂੰ ਮੈਂ ਕਰਦੇ ਤੁਸੀਂ ਜਾਓ ਜਾਓ,
ਪਰੇ ਹੋ ਜਾਓ, ਪਰੇ ਹੋ ਜਾਓ, ਪਰੇ ਹੋ ਜਾਓ। ਠੰਡਾ ਕਰ ਬਈ, ਚੱਲ।
ਪਰੇ ਹੋ ਜਾਓ,
ਪਰੇ ਹੋ ਜਾਓ।
ਪਰੇ ਵਗ ਜਾਓ।
ਆਪੇ ਗੱਲ ਕਰ।
ਨਾ ਹਾਂ ਦੱਸ, ਕੀ ਬਦਮਾਸ਼ੀ ਜੀ ਦਿਖਾਉਣਾ ਤੂੰ? ਟਿਕਦੀ ਨਹੀਂ ਹੈਗਾ। ਕਿੰਨਾ ਜਲੂਸ ਕੱਢਿਆ ਤੇ ਹੈ?
ਇਹ ਚੰਗੀ ਗੱਲ ਹੈ ਬਲਵਾਏ ਦੱਸ। ਮੈਂ ਪ੍ਰੀਤਾ ਮਾਰਦੀ ਬਾਰੀ ਨਾ
ਹਾਂ ਦੱਸਾਂ ਦੱਸਾਂ, ਹੱਦੀ ਨਹੀਂ ਹੈਗਾ। ਉੱਠ ਕੇ ਬਾਰਾਂ ਵਜੇ ਕੇ ਮੈਂ ਬਰਾਤ ਜਾਣਾ ਸੀ, ਫਿਰ ਸੰਦੇਹਾ ਉੱਠਣਾ ਸੀ।
ਬਾਬਲ ਤਾਂ ਬੈਠੀ ਪਰ
ਵੇ ਜੇ ਤੂੰ ਬਾਬਲ ਦੀ ਫਿਰ ਚਾਰ ਵਜੇ ਉੱਠਦਾ ਬਣਿਆ ਬਾਬਲ ਦਾ ਨਾਲੇ ਹੋਰ ਆ। ਕਮਾਲ ਹੋਈ ਪਈ ਐ। ਨਾ ਕੀ ਕਹਿਣਗੇ ਮਾਮੀਆਂ ਮਾਸੀਆਂ ਵੀ ਇਹੋ ਜਿਹੇ ਕਰਤੂਤਾਂ ਮਾਰਦਾ।
ਮੇਰੇ ਭਾਜੀ ਤਾਂ ਮਰ ਗਏ, ਮਾਪੇ ਮਰ ਗਿਆ, ਬਾਬੇ ਮਰ ਗਏ ਜਦੋਂ ਗਈ
ਵੇ ਤੂੰ ਮਰ ਜੇ, ਤੂੰ ਮਰ ਜੇ, ਸਿਆਪਾ ਮੁੱਕੇ ਤੇਰਾ ਹੇਜ ਦਾ। ਥਾਂ ਥਾਂ ਮੇਰੀ ਬੇਇੱਜ਼ਤੀ ਕਰਾਉਂਦਾ। ਹਰ ਇੱਕ ਕਹਿੰਦਾ ਵੀ ਕਿਤੇ ਨਹੀਂ ਲਿਜਾਣ ਵਾਲਾ, ਨਹੀਂ ਲਿਜਾਣ ਵਾਲਾ। ਨਾ ਮਰ ਗਿਆ ਕੋਈ, ਮਰ ਗਿਆ ਕੋਈ, ਮਰ ਗਿਆ ਕੋਈ।
ਪ੍ਰੀਤਾ ਮੈਂ ਪਿਆਰ ਨੇ ਟਕਾਤਾ, ਮੈਂ ਤੇਰੇ ਬੁਰੇ ਨਹੀਂ ਬੋਲਦਾ।
ਅਹੀਂ ਕਹਿੰਦੇ ਚੁੱਪ ਕਰ ਜਾ, ਨੀ ਹੱਕ ਚ ਦੇ ਦੂੰ ਡੰਡਾ ਮੇਰੇ ਪਿਓ ਦੇ ਸਾਲੇ ਦੇ।
ਪਤਾ ਪਿਆ ਬਸ ਕਹਿੰਦੇ ਕਿ ਮੈਂ ਤਾਂ ਬਦਲ ਗਿਆ ਕਹਿੰਦੇ
ਜੇ ਨਾ ਜੇ ਤੂੜੀ ਦੇ ਉੱਤੇ ਡਿੱਗ ਜਾਂਦੀ ਫੇਰ ਸਾਹ ਵੀ ਨਹੀਂ ਤੇ ਆਉਣਾ ਦੂਜਾ।
ਤੇ ਕਹਿੰਦਾ ਡਿੱਗ ਪਈ ਆਪਣੇ ਹੋਰ ਕੀ ਡਿੱਗੂ, ਮੇਰੇ ਤਾਂ ਪਹਾੜ ਡਿੱਗ ਗਿਆ ਉੱਤੇ। ਜਦੋਂ ਬਾਬਲ ਨੂੰ ਘਰੇ ਛੱਡ ਗਿਆ, ਬਾਕੀ ਮੂੰਹ ਦਿਖਾਊ ਤੇ
ਜਦੋਂ ਮੂੰਹ ਤੋਂ ਪੀਂਦਾ ਸੀ ਉਦੋਂ ਦਿੰਦਾ ਸੀ ਵੀ ਤੜਕੇ ਮੈਂ ਜਾਣਾ ਨਾਲ। ਉਹ ਤਾਂ ਲੱਗਿਆ ਰਿਹਾ ਦੇ ਪੈਗ ਲੈ ਪੈਗ, ਜਿਵੇਂ ਕਦੇ ਮਿਲੀ ਨਹੀਂ ਹੁੰਦੀ। ਢਿੱਡ ਤਾਂ ਆਪਦੀ ਸੀ।
ਮੈਂ ਤੈਨੂੰ ਦੱਸਤੀ ਗੱਲ ਪਰ ਹੋ ਗਏ ਮੇਰੇ ਨਾਲ ਕਰਕੇ।
ਮੈਂ ਕਹਿੰਦੀ ਆ, ਮੈਂ ਤੈਨੂੰ ਹੁਣ ਨਿਸ਼ਾਨ ਦੂੰ ਜੇ ਮਾਰੇ ਇੱਕ, ਮੈਂ ਤਾਂ ਰੰਡੀ ਹੋ ਲੂੰ, ਕੋਈ ਚੱਕਰ ਨਹੀਂ।
ਮੈਂ ਕਿਉਂ? ਮੇਰੀ ਗੱਲ ਸੁਣ, ਮੈਂ ਇਹ ਦੱਸ ਮੈਂ ਮਾੜਾ ਕਰਿਆ ਹੈਂ?